ਹਾਂਜੀ, ਆਪਾਂ ਖੜ੍ਹੇ ਹਾਂ ਵੀਰ ਜਸਵਿੰਦਰ ਦੇ ਕੋਲ। ਤੁਹਾਨੂੰ ਪਿੱਛੇ ਆਪਣੇ ਦਿਸ ਰਿਹਾ ਹੋਣਾ ਟਰੈਕਟਰ ਤੇ ਹੜੰਬਾ, ਇਹ ਦੋਨੇ ਚੀਜ਼ਾਂ ਵਿਕਾਊ ਨੇ। ਪਰ ਇਹ ਵਿਕਾਊ ਕਿਉਂ ਨੇ? ਬਾਈ ਦੀ ਕੋਈ ਮਜਬੂਰੀ ਆ, ਤਾਂ ਕਰਕੇ ਵੇਚ ਰਿਹਾ। ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ, ਪੁੱਛਦੇ ਹਾਂ ਵੀ ਇਹਦੇ ਵਿੱਚ ਕੋਈ ਦਿੱਕਤ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ। ਹਾਂਜੀ ਬਾਈ, ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ, ਕੋਈ ਟਰੈਕਟਰ ਦੇ ਵਿੱਚ ਆਪਣੇ ਕੋਈ ਦਿੱਕਤ ਜਾਂ ਕੋਈ ਹੜੰਬੇ ਦੇ ਵਿੱਚ?
ਨਾ, ਕੋਈ ਦਿੱਕਤ ਨਹੀਂ।
ਅੱਛਾ ਜੀ। ਤੇ ਟਰੈਕਟਰ ਜਿਹੜਾ ਆਪਣਾ ਤੇ ਹੜੰਬਾ ਹੈਗਾ, ਦੋਨੇ ਚੀਜ਼ਾਂ ਤੁਸੀਂ ਇਕੱਠੀਆਂ ਵੇਚਣੀਆਂ ਕਿ ਟਰੈਕਟਰ ਜਾਂ ਅਲੱਗ-ਅਲੱਗ ਵੀ ਲੈ ਸਕਦੇ?
ਨਾ ਨਾ, ਇਕੱਠੇ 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 ਵੇਚਣੇ ਆ।
ਇਕੱਠੇ। ਹਾਂਜੀ, ਜੇਕਰ ਕਿਸੇ ਨੇ ਲੈਣਾ ਤਾਂ ਤੁਸੀਂ ਇਹ ਦੋਨੇ ਹੜੰਬਾ ਤੇ ਆਪਣਾ ਟਰੈਕਟਰ ਇਹ ਦੋਨੇ ਇਕੱਠੇ ਵੇਚਣੇ ਆ। ਤੇ ਅਗਰ ਇਹਨਾਂ ਦਾ ਬਾਈ ਦਾ ਮੈਂ ਨੰਬਰ ਬੋਲਦਾ, ਜੇ ਕਿਸੇ ਨੂੰ ਜ਼ਰੂਰਤ ਆ, ਕਿਸੇ ਨੇ ਵੀ ਖਰੀਦਣਾ ਗਾ, ਤਾਂ ਤੁਸੀਂ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਆਪਾਂ ਸਕਰੀਨ 'ਤੇ ਵੀ ਪਾਵਾਂਗੇ। ਹਾਂਜੀ ਬਾਈ, ਤੁਹਾਡਾ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਤਰਵੰਜਾ ਛਿਆਸੀ ਚਾਰ ਸੌ ਅੱਸੀ।
ਹਾਂਜੀ।
ਨੜਿਨਵੇਂ ਇੱਕ ਤਰਵੰਜਾ ਛਿਆਸੀ ਚਾਰ ਸੌ ਅੱਸੀ।
ਹਾਂਜੀ, ਜੇ ਕਿਸੇ ਨੇ ਖਰੀਦਣਾ ਵੀ ਆ, ਦੇਖਣਾ ਗਾ, ਲੈਣਾ ਗਾ, ਆ ਕੇ ਦੇਖ ਕੇ, ਤਾਂ ਤੁਸੀਂ ਆ ਸਕਦੇ ਹੋ ਪਿੰਡ Akkanwali, ਜ਼ਿਲ੍ਹਾ ਮਾਨਸਾ ਦੇ ਵਿੱਚ। ਤੁਸੀਂ ਆ ਕੇ ਆਪ ਚੈੱਕ ਕਰਕੇ ਤੁਹਾਨੂੰ ਲਿਜਾ ਸਕਦੇ ਹੋ, ਕਿਉਂਕਿ ਬਾਈ ਨੇ ਦੱਸਿਆ ਵੀ ਇਹਨਾਂ ਦੋਨੇ ਸਾਧਨਾਂ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ, ਨਾ ਹੜੰਬੇ ਦੇ ਵਿੱਚ ਆ, ਨਾ ਟਰੈਕਟਰ ਦੇ ਵਿੱਚ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। Thank you.
ਮਜਬੂਰੀ ਬਣ ਗਈ ਵੀਰੇ।